ਦਰਬਾਰ ਸਾਹਿਬ 'ਚ ਆਉਣਾ ਸਭ ਤੋਂ ਵੱਡੀ ਆਨਰ ਹੈ। ਸੋ ਅੱਜ ਜਦੋਂ ਵੀ ਅੰਮ੍ਰਿਤਸਰ 'ਚ ਹੁੰਦੇ ਆ, ਦਰਬਾਰ ਸਾਹਿਬ ਜ਼ਰੂਰ ਆਈਦਾ ਆ, ਦਰਬਾਰ ਸਾਹਿਬ ਮੱਥਾ ਟੇਕ ਕੇ ਜਾਂਦੇ।
ਸੰਧੂ ਸਾਹਿਬ, ਬੀਤੇ ਦਿਨਾਂ ਤੋਂ ਕਾਫੀ ਧਮਕੀਆਂ ਜਿਹੜੀਆਂ ਈਮੇਲ ਰਾਹੀਂ ਆ ਰਹੀਆਂ ਨੇ, ਕਿਵੇਂ ਵੇਖਦੇ ਹੋ ਚੀਜ਼?
ਈਮੇਲਸ ਆ ਰਹੀਆਂ ਜੀ।
ਦੇਖੋ, ਜਿਨ੍ਹਾਂ ਦਾ ਕੰਮ ਹੈ ਪ੍ਰੋਫੈਸ਼ਨਲੀ ਇਹ ਚੀਜ਼ ਨੂੰ ਟੈਕਲ ਕਰਨਾ, ਉਹਨਾਂ ਨੂੰ ਅਸੀਂ ਕੰਮ ਕਰਨ ਦਈਏ। ਲੇਕਿਨ ਇਹ ਧਰਮ ਦਾ ਘਰ ਹੈ, ਖੁੱਲ੍ਹਾ ਘਰ ਹੈ, ਇੱਥੇ ਕਿਸੇ ਨੂੰ ਥ੍ਰੈਟਸ ਭੇਜਣੀਆਂ ਠੀਕ ਗੱਲ ਨਹੀਂ ਆ। ਔਰ ਜਿਹੜਾ ਵੀ ਭੇਜ ਰਿਹਾ, ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਉੱਤੇ ਰੱਬ ਭਗਵਾਨ ਦੇਖ ਹੀ ਰਿਹਾ। ਤੇ ਦੂਸਰੀ ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ। ਖਾਸ ਤੌਰ ਤੇ ਜਿੰਨੀਆਂ ਰਿਲੀਜੀਅਸ ਪਲੇਸਿਸ ਨੇ, ਉਹਨਾਂ ਤੇ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਉਹ ਥੱਲੇ ਕਰ ਯਾਰ।
ਲੇਕਿਨ
ਕੰਪਲੈਕਸ ਚੀਜ਼ ਹੈ। ਇਸ ਵੇਲੇ ਸੋਸ਼ਲ ਮੀਡੀਆ, IT, ਆਪਾਂ ਜਿਹੜਾ IT revolution ਕਹਿੰਦੇ ਆ, ਬਹੁਤ ਅੱਗੇ ਨਿਕਲ ਗਿਆ ਆ, ਲੇਕਿਨ ਉਹਦੀਆਂ ਕਾਊਂਟਰ ਮੈਜਰਸ ਵੀ ਬਹੁਤ ਕੰਪਨੀਆਂ ਦੁਨੀਆ ਦੀਆਂ ਅੱਗੇ ਨਿਕਲ ਗਈਆਂ ਨੇ। ਔਰ ਖਾਸ ਤੌਰ ਤੇ ਅਸੀਂ ਇੰਡੀਆ 'ਚ, ਪੰਜਾਬ 'ਚ IT revolution ਲਿਆਉਣਾ ਚਾਹੁੰਦੇ ਹਾਂ ਕਿਉਂਕਿ ਲੇਕਿਨ ਇਸ ਇਸ਼ੂ ਤੇ ਇਨਕੁਆਇਰੀ ਚੱਲ ਰਹੀ ਆ, ਇਸ ਕਰਕੇ ਤੇ ਕਮੈਂਟ ਕਰਨਾ ਠੀਕ ਨਹੀਂ ਹੈ। ਪੂਰੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਹੋ ਜਾਵੇ। ਕੁਛ ਚਿਰ ਪਹਿਲਾਂ ਮੈਂ ਪੜ੍ਹਿਆ ਸੀਗਾ ਕਿ ਕੁਛ ਸੂਤਰ ਫੜੇ ਨੇ, ਲੇਕਿਨ ਹਾਲੇ ਤੱਕ ਇਹ ਚੱਲ ਰਹੀ ਹੈ। ਇਹਦੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇਗੀ। ਲੇਕਿਨ ਜਿਹੜਾ ਵੀ ਇਹ ਕਰ ਰਿਹਾ ਹੈ, ਇਹ ਗੱਲ ਬਹੁਤ ਗਲਤ ਹੈ। ਆਮ ਲੋਕਾਂ ਤੇ ਇਹੋ ਜਿਹਾ ਅਟੈਕ ਨਹੀਂ ਹੋਣਾ ਚਾਹੀਦਾ। ਇਹ ਲੋਕੀ ਦਰਬਾਰ ਸਾਹਿਬ ਆਉਂਦੇ ਨੇ ਸ਼ਾਂਤੀ ਲਈ, ਹੋਰ ਧਾਰਮਿਕ ਸਥਾਨਾਂ ਤੇ ਵੀ ਸ਼ਾਂਤੀ ਲਈ ਜਾਂਦੇ ਆ। ਉੱਥੇ ਇਹੋ ਜਿਹੀ ਥ੍ਰੈਟ ਦੇਣਾ ਬਹੁਤ ਹੀ ਗਲਤ ਗੱਲ ਹੈ।
ਤੁਸੀਂ ਆਪਣੇ ਪੱਧਰ ਤੇ ਗੱਲ ਕਰੋਗੇ ਉੱਪਰ ਜਾਂ ਇਹਦੇ ਉੱਤੇ ਪ੍ਰਾਈਮ ਮਿਨਿਸਟਰ ਸਾਹਿਬ ਦੇ ਨਾਲ ਗੱਲ ਕਰੋਗੇ?
ਪ੍ਰਾਈਮ ਮਿਨਿਸਟਰ ਕਿਉਂਕਿ ਤੁਸੀਂ ਕਾਫੀ ਕਲੋਜ਼ ਹੋ ਜੀ ਉਹਨਾਂ ਦੇ।
ਨਹੀਂ, ਦੇਖੋ, ਸਾਰਿਆਂ ਨੂੰ ਪਤਾ ਹੈਗਾ, ਮੇਰੇ ਪੱਧਰ ਤੇ ਤੁਹਾਡੇ ਥਰੂ ਜੋ ਵੀ ਗੱਲ ਹੈ ਮੈਂ ਕਹੀ ਆ। ਅੱਗੇ ਜਿਹੜਾ ਵੀ ਜਿੱਥੇ ਮੁਲਾਕਾਤ ਹੋਏਗੀ, ਕਈਆਂ ਹੋਰ ਕੰਟੈਕਸਟ 'ਚ ਹੁੰਦੀ ਹੈ, ਜ਼ਰੂਰ ਡੈਫੀਨੇਟਲੀ ਮੈਂਸ਼ਨ ਕਰਾਂਗਾ। ਲੇਕਿਨ ਤੁਹਾਡੇ ਥਰੂ ਮੇਰੀ ਆਵਾਜ਼ ਜਿਹੜੇ ਭੇਜ ਰਹੇ ਨੇ ਉਹ ਵੀ ਸੁਣ ਰਹੇ ਨੇ। ਇਹੋ ਜਿਹੀ ਗਲਤ ਗੱਲ ਕਰਨੀ ਨਹੀਂ ਚਾਹੀਦੀ।
ਤੁਹਾਨੂੰ ਲੱਗਦਾ ਕਿ ਸਿਆਸਤ ਤੋਂ ਉੱਤੇ ਉੱਠ ਕੇ ਜਿਹੜਾ ਗੁਰੂ ਘਰ ਨੂੰ ਲੈ ਕੇ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਜਿਹੜੇ ਵੀ ਦੋਸ਼ੀ ਨੇ
ਆਲ ਪਾਰਟੀ ਮੀਟਿੰਗਸ
ਬਿਲਕੁਲ,
ਉਹਨਾਂ ਤੇ
ਹੋਣੀ ਚਾਹੀਦੀ ਜੀ।
ਬਿਲਕੁਲ, ਬਿਲਕੁਲ।
ਕਾਰਵਾਈ ਹੋਣੀ ਚਾਹੀਦੀ ਹੈ?
ਗੁਰੂ ਘਰ ਤੇ, ਕਿਸੇ ਵੀ ਗੁਰੂ ਘਰ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਜੀ।